ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਪਰਮਿੰਦਰ ਵੇਰਕਾ। ਅੱਜ ਅਸੀਂ ਰਣਜੀਤ ਐਵਨਿਊ ਅ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਇੱਕ ਸੌ ਚੌਂਤੀਵੀਂ ਜਿਹੜੇ ਉੱਚ ਅਧਿਕਾਰੀ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਕਿ ਜਿਹੜਾ ਆਪਣਾ ਬੀ ਆਰ ਅੰਬੇਦਕਰ ਜੀ ਦਾ ਜਿਹੜਾ ਇਹ ਬਰਥ ਐਨੀਵਰਸਰੀ ਮਨਾਈ ਜਾ ਰਹੀ ਆ, ਉਹਦਾ ਉਹਦਾ ਕੀ ਕੀ ਉਹਨਾਂ ਦਾ ਕਹਿਣਾ ਵਾ। ਤੇ ਆਓ ਜੀ, ਤੁਹਾਨੂੰ ਬੁਲਾਉਂਦੇ ਹਾਂ ਨਾਲ।
I would like to welcome Harbhajan Singh E T O, Cabinet Minister, Punjab.
ਸਾਨੂੰ ਦਿੱਤੇ, ਸਾਨੂੰ ਰਾਜਨੀਤਿਕ ਆਜ਼ਾਦੀ ਦਿੱਤੀ, ਛੂਆਛਾਤ ਦਾ ਖਾਤਮਾ ਜਿਹੜਾ ਸੀਗਾ ਉਹ ਸੰਵਿਧਾਨ ਦੇ ਵਿੱਚ ਕੀਤਾ। ਵੱਖ-ਵੱਖ ਅਨੁਛੇਦ, ਧਾਰਾਵਾਂ, ਆਰਟੀਕਲਸ ਦੇ ਰਾਹੀਂ ਬਾਬਾ ਸਾਹਿਬ ਨੇ ਸਾਨੂੰ ਬਹੁਤ ਕੁਝ ਜਿਹੜਾ ਸੀਗਾ ਉਹ ਦੇ ਦਿੱਤਾ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, ਬਾਬਾ ਸਾਹਿਬ ਨੇ, ਆਪਾਂ ਸਭ ਨੂੰ ਹੀ ਪਤਾ ਕਿ ਬੁੱਧਿਜ਼ਮ ਅਡਾਪਟ ਕੀਤਾ ਸੀਗਾ। ਉਹ ਇੱਕ ਬੜੇ ਵਧੀਆ ਪੇਂਟਰ ਵੀ ਸੀਗੇ ਔਰ ਬੁੱਧਾ ਦਾ ਜਿਹੜੇ ਜਿਹੜੀਆਂ ਪੇਂਟਿੰਗਸ ਮਿਲਦੀਆਂ ਨੇ, ਉਹਦੇ ਵਿੱਚ ਆਮ ਤੌਰ ਤੇ ਉਹਨਾਂ ਦੀਆਂ ਅੱਖਾਂ ਬੰਦ ਨੇ, ਪਰ ਬਾਬਾ ਸਾਹਿਬ ਨੇ ਜਿਹੜਾ ਉਹਨਾਂ ਦਾ ਸਰੂਪ ਬਣਾਇਆ ਹੈ, ਉਹਦੇ ਵਿੱਚ ਅੱਖਾਂ ਖੁੱਲੀਆਂ ਨੇ। ਉਹਦਾ ਇੱਕ ਸਿੰਬਲ ਹੈ। ਆਪਣੇ ਅਧਿਕਾਰਾਂ ਵਾਸਤੇ, ਅਸੀਂ ਆਪਣੇ ਹੱਕਾਂ ਵਾਸਤੇ ਆਪਣੀ ਅਵੇਅਰ ਸਾਨੂੰ ਉਹਦੇ ਵਾਸਤੇ ਜਾਗਰਤ ਸੰਘਰਸ਼, ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਕੇ ਇੱਕ ਉਹ ਬੱਚਾ ਜਿਹਨੂੰ ਬੈਂਚ ਤੇ ਵੀ ਬੈਠਾ, ਬੱਚਾ ਜਿਹਨੂੰ ਪਾਣੀ ਪੀਣ ਵਾਸਤੇ ਦੇਸ਼ ਦਾ ਸੰਵਿਧਾਨ ਲਿਖੂਗਾ, ਇਹ ਚਮਤਕਾਰ ਨਹੀਂ। ਸਿੱਖਿਆ ਦੀ ਤਾਕਤ ਆ ਜਿਹੜੀ ਬੀ ਆਰ ਅੰਬੇਦਕਰ ਸਾਹਿਬ ਨੇ ਪ੍ਰਾਪਤ ਕੀਤੀ ਸੀ। ਉਹਨਾਂ ਨੇ ਕਿਹਾ ਸੀਗਾ, ਸਿੱਖਿਆ ਸ਼ੇਰਨੀ ਦਾ ਉਹ ਦੁੱਧ ਆ, ਜਿਹੜਾ ਪੀਂਦਾ ਆ ਉਹ ਦਹਾੜਦਾ।
गुलाम हम नहीं हैं किसी के गुलाम, क्योंकि हमारी कहानी बाबा साहेब ने लिखी, क्योंकि हमारी कहानी बाबा साहब ने लिखी। Now I would like to respectfully invite our Z M sir, Shri Amitabh Anand ji. Please come forward and grace the stage.
S C S T Welfare Association के office bearers, Punjab national bank के हमारे भाई लोग जो यहाँ मौजूद हैं, आप सबों को अंबेडकर जयंती की बहुत बहुत बधाई। बाबा साहब अंबेडकर का एक सौ चौंतीसवीं वर्षगांठ हम लोग मना रहे हैं। बाबा साहब के लिए सच्ची श्रद्धांजलि यही होगी कि हम उनके बताए रास्तों पे चलें।
तो बड़ी ही कठिनाई के दौर से गुजरते हुए।
ਲੰਬੀ ਚੇਨ ਅਸੀਂ ਅੰਮ੍ਰਿਤਸਰ ਲੈਵਲ ਤੇ ਔਰ ਪੰਜਾਬ ਲੈਵਲ ਤੇ ਬਾਕੀ ਜਥੇਬੰਦੀਆਂ ਨਾਲ ਵੀ ਗਠਬੰਧਨ ਕਰ ਰਹੇ ਹਾਂ, ਤਾਂ ਕਿ ਜਿੰਨੇ ਵੀ S C S T EMPLOYEES ਬਾਕੀ ਨੇ, ਜਿਸਮੇਂ railways, education department, civil hospitals, ਇਹ ਸਾਰਿਆਂ ਦੇ EMPLOYEES ਵੀ ਸਾਡੇ ਨਾਲ ਇੱਕ ਜੁਆਇੰਟ ਫਰੰਟ ਦੇ ਉੱਤੇ ਆ ਰਹੇ, ਜਿਹਦੀ ਮੀਟਿੰਗ ਅਸੀਂ ਪਿਛਲੇ ਦਿਨਾਂ ਦੇ ਵਿੱਚ ਪਾਵਨ ਤੀਰਥ ਰਾਮ ਤੀਰਥ ਵਿੱਚ ਕੀਤੀ ਸੀ, ਜਿਹਦੇ ਵਿੱਚ ਸਾਡੇ ਕੋਲ ਰਿਲੀਜੀਅਸ ਕਮਿਊਨਿਟੀ ਦੇ ਵਾਲੇ ਬੰਦੇ ਵੀ ਤੇ ਕਿਤੇ ਨਾ ਕਿਤੇ S C S T EMPLOYEES Welfare Association ਉਹ ਮਿਸਾਲ ਖੜੀ ਕਰੇਗੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡਾ ਇਕੱਠ ਸੌਵਾਂ ਤੋਂ ਹਜ਼ਾਰਾਂ ਦੇ ਵਿੱਚ ਹੋਊਗਾ ਜਦੋਂ ਅਸੀਂ ਜੁਆਇੰਟ ਫਰੰਟ ਦੇ ਵਿੱਚ ਜਾਵਾਂਗੇ। ਰਿਜ਼ਰਵੇਸ਼ਨ ਬਾਰੇ, ਵਰਨਾਂ ਬਾਰੇ ਵੀ ਦੋ ਮਿੰਟ ਉਹਦੇ ਤੇ ਵੀ ਲੈ ਲੈਣਾ। ਡਾਕਟਰ ਬੀ ਆਰ ਅੰਬੇਦਕਰ ਇਕਲੌਤੀ ਪਰਸਨੈਲਿਟੀ। ਮੈਂ ਅੱਜ ਗੂਗਲ ਸਰਚ ਕਰ ਰਿਹਾ ਸੀਗਾ ਕਿ ਕਿਹੜਾ ਦਿਨ ਹੈ ਜਿਹੜਾ ਵਰਲਡ ਵਾਈਡ ਸਭ ਤੋਂ ਵੱਧ ਜਿਹੜੀ ਜਯੰਤੀ ਮਨਾਈ ਜਾਂਦੀ ਹੈ, that is Ambedkar ਜਯੰਤੀ। ਤੁਸੀਂ ਆਲਮੋਸਟ ਇੱਕ ਸੌ
Team S C S T Employees Welfare Association for conducting this function on one thirty-fourth birthday of respected B R Ambedkar ji. ਕੁਝ ਸਾਲ ਹੀ ਹੋਏ ਨੇ, ਮੈਨੂੰ ਲੱਗਦਾ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਸ਼ਾਇਦ, ਜਸਮੀਤ ਜੀ ਐਂਡ ਰੋਹਿਤ ਜੀ ਦੀ ਟੀਮ ਹਰ ਸਾਲ ਇਹ ਫੰਕਸ਼ਨ ਕਰ ਰਹੇ ਨੇ ਐਂਡ ਹਰ ਸਾਲ ਫੰਕਸ਼ਨ ਪਿਛਲੀ ਵਾਰ ਨਾਲੋਂ ਹੋਰ ਗ੍ਰੇਸਫੁਲ ਹੋ ਜਾਂਦਾ ਹੈ। ਸੋ ਸਾਰੀ ਟੀਮ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੈ। Not saying much words about B R Ambedkar ji, as Z M ਸਾਹਿਬ ਵੀ ਕਹਿ ਰਹੇ ਨੇ ਕਿ he has to go somewhere, so I'll not take much of the time. But one thing I would like to say, we all are blessed ਕਿ ਸਾਨੂੰ ਬੈਂਕ ਨੇ ਪਾਵਰਸ ਦਿੱਤੀਆਂ ਹੈ that we can contribute.
ਮੈਂ ਆਪਣੇ ਬਾਕੀ ਸਾਥੀਆਂ ਨੂੰ ਕਹਿੰਦਾ ਵੀ ਕਾਈਂਡਲੀ ਚੇਅਰ ਤੇ ਬੈਠੇ ਰਹੇ।
कुछ न कुछ कार्यक्रम करते रहता है उनके वेलफेयर के लिए और ये हमारे लिए गर्व की बात है कि हम लोग ये कर रहे हैं। बाबा साहेब भीमराव अम्बेडकर जी का की जीवन जीवनी जो है, अपने आप में।
EMPLOYEES welfare association Amritsar ਤੋਂ ਮੈਂ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਇੱਕ ਸੌ ਚੌਂਤੀਵੀਂ ਬਰਥ ਐਨੀਵਰਸਰੀ ਜਿਹੜੀ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਸਾਡੇ ਬੈਂਕ ਦੇ ਸਾਰੇ ਹੀ ਸਰਕਲਾਂ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਹੈੱਡ ਆਫਿਸ 'ਚ ਵੀ ਸਾਡੀ ਜਿਹੜੀ ਬਾਬਾ ਸਾਹਿਬ ਦੀ ਜਯੰਤੀ ਆ, ਉਹ ਸੈਲੀਬ੍ਰੇਟ ਹੋ ਰਹੀ ਹੈ ਜੀ। ਬਾਕੀ ਵੀ ਜਿੰਨੇ ਸਰਕਾਰੀ ਅਦਾਰੇ ਆ, ਸਾਰਿਆਂ 'ਚ ਅੱਜ ਬੜੀ ਧੂਮ-ਧਾਮ ਨਾਲ ਬਾਬਾ ਸਾਹਿਬ ਦੀ ਜਯੰਤੀ ਮਨਾਈ ਜਾਂਦੀ ਹੈ, ਦੇਸ਼ਾਂ ਵਿਦੇਸ਼ਾਂ 'ਚ ਮਨਾਈ ਜਾਂਦੀ ਹੈ ਜੀ। ਉਹੀ ਅਸੀਂ ਇੱਥੇ ਉਪਰਾਲਾ ਕਰਕੇ ਹਰ ਸਾਲ ਇੱਥੇ ਆਪਾਂ ਬਾਬਾ ਸਾਹਿਬ ਦੀ ਜਯੰਤੀ ਸੈਲੀਬ੍ਰੇਟ ਕਰਦੇ ਹਾਂ।
ਜਿਵੇਂ ਕਿ ਤੁਸੀਂ ਵੀ ਯੂਥ ਵਿੱਚ ਹੋ, ਯੂਥ ਨੂੰ ਇੱਕ ਮੈਸੇਜ, ਜਿਹੜੇ ਕਿ ਅੱਜ ਕੱਲ੍ਹ ਦੇ ਨਸ਼ਿਆਂ ਦੇ ਛੇਵੀਂ ਦਰਿਆ ਦੇ ਵਿੱਚ ਦੇ ਦਲਦਲ ਵਿੱਚ ਫਸੇ ਜਾ ਰਹੇ ਹੋ, ਉਹਨਾਂ ਨੂੰ ਇੱਕ ਮੈਸੇਜ।
ਦੇਖੋ, ਯੂਥ ਨੂੰ ਇਹੋ ਹੀ ਮੈਸੇਜ ਹੈ ਕਿ ਦੇਖੋ, ਬਾਬਾ ਸਾਹਿਬ ਦਾ ਇੱਕ ਬੜਾ ਵਧੀਆ ਨਾਰਾ ਸੀ, ਬੀ ਐਜੂਕੇਟਡ। ਤੇ ਉਹ ਐਜੂਕੇਸ਼ਨ ਜਿਹੜੀ ਉਹ ਬਹੁਤ ਜ਼ਰੂਰੀ ਹੈ। ਜੇ ਅਸੀਂ ਐਜੂਕੇਟ ਨਹੀਂ ਹੋਵਾਂਗੇ ਤੇ ਸਾਡਾ ਜਿਹੜਾ ਦਿਮਾਗ ਆ, ਉਹ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦਾ। ਫਿਰ ਅਸੀਂ ਪੁੱਠੇ ਕੰਮਾਂ ਵੱਲ ਤੁਰ ਪੈਂਦੇ ਆ, ਨਸ਼ਿਆਂ 'ਚ ਪੈ ਜਾਂਦੇ ਆ। ਉਹ ਸਰਕਾਰ ਨੂੰ ਵੀ ਥੋੜਾ ਜਿਹਾ ਮੈਂ ਇਹ ਰਿਕੁਐਸਟ ਕਰੂੰਗਾ ਸਰਕਾਰ ਅੱਗੇ ਕਿ ਥੋੜੀਆਂ ਜਿਹੜੀਆਂ ਖੇਡ ਵੱਲ, ਲੋਕਾਂ ਦਾ ਸਪੋਰਟਸ ਵੱਲ ਧਿਆਨ ਕੀਤਾ ਜਾਵੇ, ਕਿ ਪਹਿਲਾਂ ਜਿਹੜੀਆਂ ਪਲੇ ਗਰਾਊਂਡ ਸੀਗੀਆਂ, ਉਹ ਬਹੁਤ ਹੁੰਦੀਆਂ ਸੀ। ਅੱਜ ਕੱਲ੍ਹ ਕਿਤੇ ਵੀ ਸਾਨੂੰ ਗਰਾਊਂਡ ਵੇਖਣ ਨੂੰ ਨਹੀਂ ਮਿਲਦੀ। ਸਾਨੂੰ ਚਾਹੀਦਾ ਕਿ ਹਰ ਜਗ੍ਹਾ ਤੇ ਗਰਾਊਂਡਾਂ ਪਿੰਡਾਂ 'ਚ ਬਣਾਈਆਂ ਜਾਣ, ਸ਼ਹਿਰਾਂ 'ਚ ਵੀ ਬਣਾਈਆਂ ਜਾਣ, ਤਾਂ ਕਿ ਲੋਕਾਂ ਦਾ ਧਿਆਨ ਜਿਹੜਾ ਸਪੋਰਟਸ ਵੱਲ ਹੋਵੇ। ਤੇ ਸਕੂਲਾਂ ਦੇ ਵਿੱਚ ਸਪੈਸ਼ਲੀ ਜਿਹੜੇ ਸਰਕਾਰੀ ਸਕੂਲ ਆ, ਉਹਨਾਂ ਦੇ ਜਿਹੜੇ ਉਹਨਾਂ ਦੀ ਬਿਲਡਿੰਗ ਹੈ, ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਉਹਨਾਂ ਦੇ ਜਿਹੜੇ ਉਹ ਮਿਲਦੇ ਡੈਸਕ ਮਿਲਦੇ ਨੇ, ਜਿਹੜੀਆਂ ਕਿਤਾਬਾਂ ਨੇ, ਜੋ ਵੀ ਆਂਦਾ, ਉਹ ਟਾਈਮ ਸਿਰ ਪ੍ਰੋਵਾਈਡ ਕੀਤਾ ਜਾਵੇ ਔਰ ਧਿਆਨ ਰੱਖਿਆ ਜਾਵੇ ਕਿ ਕਿਹੜਾ ਬੱਚਾ ਜਿਹੜਾ ਉਹ ਸਕੂਲ 'ਚ ਆ ਰਿਹਾ, ਕਿਹੜਾ ਨਹੀਂ ਆ ਰਿਹਾ। ਉਹਦੀ ਪੂਰੀ ਪੈਰਵਾਈ ਹੋਣੀ ਚਾਹੀਦੀ ਹੈ ਕਿ ਉਹ ਕਿਸੇ ਗਲਤ ਕੰਮ ਵੱਲ ਤੇ ਨਹੀਂ ਜਾ ਰਿਹਾ। ਫੇਰ ਹੀ ਆਪਾਂ ਨਸ਼ੇ ਨੂੰ ਰੋਕ ਪਾਵਾਂਗੇ, ਨਹੀਂ ਤੇ ਅਸੀਂ ਨਸ਼ੇ ਨੂੰ ਨਹੀਂ ਰੋਕ ਸਕਦੇ।
ਇੱਕ ਮੈਸੇਜ, ਇੱਕ ਮੈਸੇਜ ਅੱਜ ਕੱਲ੍ਹ ਦੇ ਜਵਾਨ।
ਅੱਜ ਕੱਲ੍ਹ ਦੇ ਯੁਵਾ ਲਈ ਸਿਰਫ ਇਹੀ ਮੈਸੇਜ ਹੈ ਜੋ ਬਾਬਾ ਸਾਹਿਬ ਦਾ message, pay back to society. ਜਿਹੜੇ ਬੰਦੇ ਅੱਜ ਪੜ੍ਹ ਲਿਖ ਕੇ ਆਪਣੇ ਬੈਂਕ 'ਚ ਜਾਂ ਬਾਹਰ ਕਿਸੇ ਵੀ ਸਰਕਾਰੀ ਅਦਾਰਿਆਂ 'ਚ, ਬਿਜ਼ਨਸ 'ਚ, ਕਿਤੇ ਵੀ ਕੋਈ ਵੀ ਜਿਹੜਾ ਗਰੋ ਕਰ ਗਿਆ, ਵਧੀਆ ਵੈਲ ਐਸਟੈਬਲਿਸ਼ ਹੋ ਗਿਆ, ਵਧੀਆ ਘਰ ਨੇ, ਗੱਡੀਆਂ ਨੇ, ਉਹਨਾਂ ਨੂੰ ਇਹੀ ਮੈਸੇਜ ਆ ਕਿ ਆਪਣਾ ਜਿਹੜਾ ਬਾਬਾ ਸਾਹਿਬ ਦਾ ਮਿਸ਼ਨ ਸੀ, ਪੇ ਬੈਕ ਟੂ ਸੁਸਾਇਟੀ, ਉਹਦੇ ਤੇ ਧਿਆਨ ਦੇਣ। ਆਪਣੀ ਇਨਕਮ ਦੇ ਵਿੱਚੋਂ ਥੋੜਾ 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 ਕੱਢ ਕੇ ਜਿਹੜੇ ਵੀ ਸਾਡੇ ਲੋੜਵੰਦ ਜਿਹੜਾ ਸਮਾਜ ਹੈ, ਉਹਦੇ ਤੱਕ ਉਹ ਚੀਜ਼ਾਂ ਪਹੁੰਚਾਈਆਂ ਜਾਣ। ਐਜੂਕੇਸ਼ਨ, ਜੇ ਕਿਸੇ ਨੂੰ ਲੋੜ ਹੈ, ਕਿਸੇ ਗਰੀਬ ਬੱਚੇ ਨੂੰ, ਉਹਨੂੰ ਪੜ੍ਹਵਾਇਆ ਜਾਏ। ਇਹੀ ਅੱਜ ਦਾ ਸਭ ਤੋਂ ਜਿਹੜਾ ਮੇਨ ਮੈਸੇਜ ਹੁੰਦਾ ਅੱਜ ਦੇ ਦਿਨ ਦਾ ਸਾਡਾ, ਸਾਰਿਆਂ ਨੂੰ ਦਿੰਦੇ ਹਾਂ। Thank you.
ਮੈਂ ਕਿਸ਼ੋਰ ਸਿੰਘ, President P N B Staff Union Punjab. ਅੱਜ ਅਸੀਂ zonal office Punjab National Bank Amritsar ਚ ਰਣਜੀਤ ਐਵਨਿਊ 'ਚ ਅੱਜ ਇਕੱਠੇ ਹੋਏ ਹਾਂ to celebrate the one thirty-fourth birth anniversary of Shri Bhim Bhimrao Ambedkar ji, ਔਰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ For the upliftment of backward classes, for the upliftment of society, for equality of women, ਔਰ ਸਾਡੇ ਲਈ ਸਾਰਿਆਂ ਦੇ ਲਈ ਉਹ ਲੜਦੇ ਰਹੇ। He was the founder of Indian Constitution. He was the first law minister of India. ਔਰ ਇਹ ਸਾਰੀ ਜਿਹੜੀ ਅੱਜ ਦੇਣ ਆ, ਅੱਜ ਅਸੀਂ ਇਕੱਠੇ ਹੋਏ ਆ ਔਰ ਇਕੁਅਲ ਰਾਈਟਸ ਹੈ। ਅੱਜ ਤੁਸੀਂ ਦੇਖੋ, ਪੰਜਾਬ ਨੈਸ਼ਨਲ ਬੈਂਕ ਦੀ ਮੈਂ ਗੱਲ ਕਰਾਂ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਵੀ ਸਾਰੇ ਅੱਜ ਜਿਹੜੇ ਸਾਡੇ ਕੁ- ਜਿਹੜੇ ਬਿਲੋਂਗ ਕਰਦੇ, belonging to S C S T, they are very much educated, they are on the highest, ਬੜੀ ਵਧੀਆ ਪੋਸਟ ਦੇ ਉੱਪਰ ਹੈ। ਔਰ ਅੱਜ ਇਹ ਅੰਮ੍ਰਿਤਸਰ ਦਾ ਜਿਹੜਾ ਫੰਕਸ਼ਨ ਜਿਹੜਾ ਹੈ, ਇਹ P N B S C S T welfare society ਵੱਲੋਂ ਕੀਤਾ ਗਿਆ ਹੈ ਔਰ ਸਿੰਸ ਦੋ ਹਜ਼ਾਰ ਸਤਾਰਾਂ ਇਹ ਫੰਕਸ਼ਨ ਕਰ ਰਹੇ ਔਰ ਬੜੇ ਧੂਮਧਾਮ ਦੇ ਨਾਲ ਫੰਕਸ਼ਨ ਮਨਾਇਆ ਜਾਂਦਾ ਹੈ। ਇੰਪਲਾਈ ਦੀ ਇਨਵੋਲਵਮੈਂਟ ਇਸ ਫੰਕਸ਼ਨ 'ਚ ਬਹੁਤ ਜ਼ਿਆਦੀ ਹੈ ਔਰ ਅੱਜ ਸੱਚੀ ਸ਼ਰਧਾਂਜਲੀ ਜਿਹੜੀ ਹੈ ਜਿਹੜੀ ਹੈ ਬੀ ਆਰ ਅੰਬੇਦਕਰ ਨੂੰ ਇਹੀ ਹੋਏਗੀ, ਕਿਉਂਕਿ ਉਹਨਾਂ ਨੇ ਇੱਕ ਕਰਕਸ ਕੱਢਿਆ ਸੀ ਵੀ ਐਜੂਕੇਸ਼ਨ ਹੀ ਇੱਕੋ ਇੱਕ ਮਾਧਿਅਮ ਹੈ ਜਿਹਦੇ ਰਾਹੀਂ ਅਸੀਂ ਸਾਰੀਆਂ ਸਮਾਜਿਕ ਕੁ- ਜਿਹੜੀਆਂ ਕੁਰੀਤੀਆਂ, ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਅੱਜ ਇੱਥੋਂ ਇਹ ਵਾਅਦਾ ਕਰਕੇ ਅਸੀਂ ਸਾਰੇ ਜਾ ਰਹੇ ਹਾਂ, ਅਸੀਂ ਐਜੂਕੇਟ ਕਰਾਂਗੇ ਲੋਕਾਂ ਨੂੰ ਔਰ ਜੋ ਪੰਜਾਬ ਨੈਸ਼ਨਲ ਬੈਂਕ ਵੱਲੋਂ ਸਹਾਇਤਾ ਹੋ ਸਕਦੀ ਹੈ ਕਿਸੇ ਅ, ਉਹਨਾਂ ਨੂੰ। ਔਰ ਅੱਜ ਐਸਸੀ ਐਸਟੀ ਵਾਲੇ ਜਿਹੜੀ ਐਸੋਸੀਏਸ਼ਨ ਪੰਜਾਬ ਨੈਸ਼ਨਲ ਬੈਂਕ ਦੀ, ਇਹਨਾਂ ਨੇ ਵੀ ਇੱਕ ਅਸ਼ੋਰ ਕੀਤਾ ਹੈ ਵੀ ਜਿਹੜੇ ਬੰਦੇ ਕੋਈ ਆਪਣੇ ਬੱਚਿਆਂ ਨੂੰ ਕੋਈ ਬਿਲੋਂਗਿੰਗ ਟੂ ਡਾਊਨ ਟ੍ਰੋਡਨ ਉਹ ਨਹੀਂ ਪੜ੍ਹਾ ਸਕਦੇ, they will provide financial assistance to them to accomplish their job.